ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਨੇ ਜੀ? ਤੇ ਅੱਜ ਬਾਈ ਜੀ ਆਪਾਂ ਲੈ ਕੇ ਆਏ ਆ ਨਵਾਂ ਕਬੂਤਰਾਂ ਲਈ ਦੋ ਪ੍ਰੋਡਕਟ। ਇਹ ਪ੍ਰੋਡਕਟ ਇਦਾਂ ਜੀ, ਇਹ ਆਪਣਾ ਨਵੇਂ ਕਬੂਤਰਬਾਜ਼ਾਂ ਲਈ ਤਾਂ ਬਹੁਤ ਫਾਇਦੇਮੰਦ ਨੇ। ਚਲੋ ਜਿਹੜੇ ਸਾਡੇ ਤੋਂ ਸੀਨੀਅਰ ਆ ਬਾਈ, ਉਹਨਾਂ ਨੂੰ ਸਭ ਪਤਾ ਹੀ ਆ, ਆਪਾਂ ਉਹਨਾਂ ਤੋਂ ਵੱਡੇ ਨਹੀਂ ਹੈਗੇ। ਤੇ ਇਹ ਆ ਬਾਈ ਜੀ, ਹੁਣ ਜਿਵੇਂ ਆਪਾਂ ਕਬੂਤਰ ਹੁਣ ਤਕਰੀਬਨ ਸਾਰੇ ਬੰਦਿਆਂ ਨੇ ਘਰੇ ਕਬੂਤਰ ਕੱਢ ਲਏ ਬਾਈ ਡਾਰਾ ਦੇ ਵਿੱਚ, ਠੀਕ ਆ ਨਾ? ਇਹ ਡਾਰਾ 'ਚ ਆਪਾਂ ਜਦੋਂ ਕਬੂਤਰ ਕੱਢਦੇ ਆ ਬਾਈ ਜੀ, ਤੁਹਾਨੂੰ ਪਤਾ ਹੀ ਆ, ਦੋ ਇੱਕ ਦੋ ਦਿਨ ਉੱਡ ਕੇ ਕਬੂਤਰ, ਉਸ ਤੋਂ ਬਾਅਦ ਨਾ ਕਬੂਤਰ ਘਟ ਜਾਂਦੇ ਆ ਇੱਕ ਦੋ ਦਿਨ। ਉਹਦਾ ਕਾਰਨ ਬਾਈ ਜੀ ਇਹ ਹੋ ਜਾਂਦਾ ਵੀ ਕਬੂਤਰ ਦੇ ਕੁੰਦੇ ਜਾਂ ਸਰੀਰ ਦਰਦ ਕਰਨ ਲੱਗ ਜਾਂਦਾ, ਠੀਕ ਆ ਜੀ। ਤੇ ਉਹ ਤੋਂ ਆਪਾਂ ਦਵਾਈ ਲੈ ਕੇ ਆਏ ਆ ਤੁਹਾਡੇ ਲਈ। ਇੱਕ ਤਾਂ ਕਬੂਤਰਾਂ ਤੇ ਗਰਮੀ ਨਹੀਂ ਪੈਂਦੀ ਉਹਦੇ ਨਾਲ, ਤੇ ਇੱਕ ਉਹਨਾਂ ਦੇ ਦਰਦ ਤਕਲੀਫ ਸਭ ਚੱਕੀ ਜਾਂਦੀ ਹੈ। ਤਿੰਨ ਦਿਨ ਦਾ ਕੋਰਸ ਆ ਜੀ ਇਹ, ਠੀਕ ਆ ਜੀ। ਦੋ ਦੋ ਲਿਕੁਇਡ ਨੇ, ਉਹ ਤੁਹਾਨੂੰ ਦੱਸ ਦਿੰਦੇ ਆ ਕਿੱਦਾਂ ਕਿੱਦਾਂ ਪਾਉਣੇ ਆ, ਠੀਕ ਆ। ਤੇ ਇੱਕ ਤਾਂ ਬਾਈ ਜੀ ਆ ਅਰਕਾ ਸੌਂਫ ਦਾ, ਸੌਂਫ ਦਾ ਅਰਕਾ ਬਾਈ ਜੀ, ਇਹ ਇੱਕ ਲੀਟਰ ਪਾਣੀ ਦੇ ਵਿੱਚ ਦਸ ਐਮ ਐਲ ਪਾਉਣਾ ਬਾਈ, ਠੀਕ ਆ। ਤੇ ਇੱਕ ਹੈਗਾ ਜੀ ਆਹ ਐਬੂਜੈਸਕ ਪਲੱਸ ਸਿਰਪ, ਬੱਚਿਆਂ ਵਾਸਤੇ ਹੁੰਦਾ ਇਹ, ਦਰਦ ਤੇ ਬੁਖਾਰ ਵਾਸਤੇ। ਇਹ ਆਮ ਮੈਡੀਕਲ ਸਟੋਰ ਤੋਂ ਜਿੱਥੋਂ ਮਰਜ਼ੀ ਲੈ ਸਕਦੇ ਹੋ ਤੁਸੀਂ, ਮਿਲ ਜਾਂਦੇ ਆ। ਇਹ ਦੋਨੇ ਦਵਾਈਆਂ ਨੇ ਬਾਈ, ਇਹ ਦਸ ਐਮ ਐਲ ਪਾਉਣੀ ਆ, ਆਹ ਪਾਉਣੀ ਆ ਪੰਜ ਐਮ ਐਲ ਇੱਕ ਲੀਟਰ ਪਾਣੀ 'ਚ, ਠੀਕ ਆ। ਤਿੰਨ ਦਿਨ ਲਗਾਤਾਰ ਪਿਲਾ ਦਿਓ ਕਬੂਤਰਾਂ ਨੂੰ। ਜਿਹੜੇ ਕਬੂਤਰ ਤੁਹਾਡੇ ਉੱਡ ਕੇ ਆਉਂਦੇ ਉਹਨਾਂ ਨੂੰ ਵੀ ਪਿਲਾ ਸਕਦੇ ਹੋ, ਠੀਕ ਆ ਜੀ। ਤੇ ਇਹਦਾ ਕੰਮ ਇਹੀ ਆ ਵੀ ਇਹ ਕਬੂਤਰਾਂ ਨੂੰ ਗਰਮੀ ਨਹੀਂ ਪੈਣ ਦਿੰਦੀ, ਨਵੇਂ ਜਦੋਂ ਕੱਢਦੇ ਆ ਆਪਾਂ ਹਰੀਆ ਬਿੱਠਾ ਨਹੀਂ ਮਾਰਨ ਲੱਗਦੇ। ਤੇ ਇੱਕ ਬਾਈ ਜੀ ਇਹ ਐਬੂਜੈਸਕ ਪਲੱਸ ਆ ਜਿਹੜੀ ਦਰਦ ਵਾਸਤੇ ਕੱਟ ਲੱਗਦੀ, ਠੀਕ ਆ ਬਾਈ ਜੀ। ਇਹ ਦੋ ਹੀ ਦਵਾਈਆਂ ਪਾਉਣੀਆਂ ਨੇ। ਤੇ ਜੇ ਕਿਸੇ ਵੀਰ ਭਰਾ ਨੂੰ ਨਹੀਂ ਪਤਾ ਲੱਗਦਾ ਤਾਂ ਮੇਰਾ ਨੰਬਰ ਆ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਜੀ। ਜਦ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ ਸ਼ਾਮ ਦੇ ਅੱਠ ਵਜੇ ਤੱਕ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਠੀਕ ਆ ਜੀ। ਤੇ ਇਹ ਦਵਾਈ ਵਰਤੋ ਬਾਈ, ਜਿਹੜੇ ਕਬੂਤਰ ਕੁੰਦੇ ਸਿੱਟ ਕੇ ਬਹਿੰਦੇ ਆ ਜਾਂ ਦਰਦ ਮੰਨ ਕੇ ਚਲੋ ਦਰਦ ਤਕਲੀਫ ਮੰਨਦੇ ਆ, ਤਾਂ ਬਹੁਤ ਬੈਸਟ ਰਿਜ਼ਲਟ ਆ ਬਾਈ ਜੀ। ਆਪਾਂ ਵਰਤਦੇ ਆ, ਤੁਸੀਂ ਵੀ ਵਰਤ ਕੇ ਦੇਖੋ ਇੱਕ ਵਾਰ, ਠੀਕ ਆ ਜੀ। ਤੇ ਤੁਹਾਡੇ ਕਬੂਤਰ ਨਾ ਥਕਾਵਟ ਮੰਨਣਗੇ, ਨਾ ਹਰੀਆ ਬਿੱਠਾ ਮਾਰਨਗੇ। ਤੇ ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਨਵੀਂ ਵੀਡੀਓ ਆਪਾਂ ਕਿਸ ਵਿਸ਼ੇ ਤੇ ਲੈ ਕੇ ਆਈਏ ਉਹ ਵੀ ਦੱਸੋ, ਤੇ ਆਪਣੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਜੀ, ਤੇ ਚੈਨਲ ਆ ਜਿਹੜਾ ਬਾਈ ਜੀ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।